ਦੇਖੋ ਬਾਈ ਦੋਸਤੋ, ਘੋੜਾ ਮੰਡੀ ਸ਼੍ਰੀ ਮੁਕਤਸਰ ਸਾਹਿਬ 'ਚ ਮਾਘੀ ਵਾਲੇ ਮੇਲੇ ਤੇ ਭਰਾ ਲਾਈ ਬੈਠੇ ਆ ਰੌਣਕਾਂ, ਪੂਰੀਆਂ ਘੈਂਟ ਨੁਕਰੀਆਂ ਘੋੜੀਆਂ ਵਛੇਰੀਆਂ ਲੈ ਕੇ ਪਹੁੰਚੇ ਹੋਏ ਹੈਗੇ। ਤੇ ਸਾਰੀ ਇਹਨਾਂ ਘੋੜੀਆਂ ਵਛੇਰੀਆਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਮਾਲਕਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਠੀਕ ਠਾਕ ਹੋ ਜੀ?
ਠੀਕ ਹੈ ਜੀ, ਵਧੀਆ ਜੀ, ਵਧੀਆ।
ਲਾਈ ਬੈਠਿਆਂ ਪੂਰੀਆਂ ਰੌਣਕਾਂ ਹੈ?
ਹਾਂਜੀ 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 ਹਾਂਜੀ, ਪੂਰੀ ਜੀ ਪੂਰੀ।
ਮੈਂ ਲਾਈ ਬੈਠਿਆਂ ਮੇਲੇ 'ਚ ਪੂਰੀਆਂ ਰੌਣਕਾਂ। ਠੀਕ ਆ। ਜਾਨਵਰ ਤੁਹਾਡੇ ਕੋਲੇ ਹਮੇਸ਼ਾ ਸ਼ੌਕੀਨ ਹੀ ਹੁੰਦੇ ਆ ਨਾ?
ਹਾਂਜੀ ਹਾਂਜੀ।
ਠੀਕ ਆ ਜੀ। ਸਭ ਤੋਂ ਪਹਿਲਾਂ ਬਾਈ ਆਪਾਂ ਇਹਦੇ ਤੋਂ ਸ਼ੁਰੂਆਤ ਕਰੀਏ।
ਇਹ ਅਰਜਨ ਰੌਲੀ ਵਾਲੇ ਦੀ ਬੱਚੀ ਹੈ ਜੀ।
ਅਰਜਨ ਰੌਲੀ ਵਾਲੇ ਦੀ ਬੱਚੀ ਆ ਜੀ।
ਹਾਂਜੀ।
ਕਿੰਨੇ ਚਿਰ ਦੀ ਆ ਜੀ?
ਇਹਦੀ ਉਮਰ 17 ਮਹੀਨੇ ਹੋ ਗਈ।
17 ਮਹੀਨੇ ਉਮਰ ਆ।
ਹਾਂਜੀ
ਠੀਕ ਆ। ਬਹੁਤ ਸੋਹਣਾ ਕੱਦ ਕਾਠ ਕਰਿਆ ਜੀ, ਹਨਾ?
ਹਾਂਜੀ।
ਕਿੰਨਾ ਕਰ ਗਈ 17 ਮਹੀਨਿਆਂ ਚ?
ਇਹ ਕਾਟੋਂ ਬਾਹਰ ਆਈ ਇਸ ਟਾਈਮ।
ਕਾਟੋਂ ਬਾਹਰ ਆ। ਹਾਂ, ਬਹੁਤ ਠੀਕ ਆ ਜੀ। ਕੀ ਨਾਮ ਆ? ਠੀਕ ਆ ਜੀ, ਠੀਕ ਆ। ਬੜਾ ਸੋਹਣਾ ਨਾਮ ਆ, ਪਿਆਰਾ ਨਾਮ ਆ। ਤੇ ਬਾਈ ਜੀ ਇਹਦੀ ਕੀ ਡਿਟੇਲ ਵਗੈਰਾ ਵੀ ਦੂਜਾ ਨਹੀਂ, ਪ੍ਰਾਈਜ਼ ਵਗੈਰਾ ਕੀ ਕਰਦੇ ਆ?
ਪ੍ਰਾਈਸ ਇਹਦਾ ਹੈਗਾ 16 ਲੱਖ ਰੁਪਈਆ।
16 ਦਾ। ਠੀਕ ਆ ਜੀ। ਤੇ ਘੈਂਟ ਆ ਬਾਈ, ਪੂਰੀ ਗੱਲਬਾਤ ਸਿਰਾ ਆ ਗਈ। ਤੇ ਅੱਗੇ ਆ ਜਾਓ ਬਾਈ ਜੀ। ਲਓ ਮਿੱਤਰੋ, ਇਹ ਚੇਤਕ ਦੀ ਆ ਜੀ, ਕੱਲਾਂ ਵਾਲੇ ਦੀ।
ਇਹ ਚੇਤਕ ਦੀ ਹੈ ਜੀ। ਹਾਂਜੀ ਹਾਂਜੀ।
ਠੀਕ ਆ ਜੀ। ਇਹਦੀ ਕਿੰਨੀ ਹਾਈਟ ਆ ਜੀ?
ਇਹ 63 ਇੰਚ ਹੈ ਜੀ।
ਤੇ ਉਮਰ ਚ ਜੀ ਕਿੰਨੀ ਆ?
23 ਮਹੀਨੇ ਜੀ।
23 ਮਹੀਨੇ। ਬਹੁਤ ਸੋਹਣਾ ਕੱਦ ਕਾਠ ਆ, 23 ਮਹੀਨੇ। ਕਿਵੇਂ? ਸੁਖਮਣੀ। ਠੀਕ ਆ। ਬੜੇ ਪਿਆਰੇ ਪਿਆਰੇ ਨਾਮ ਰੱਖਿਆ ਬਾਈਆਂ ਨੇ, ਸੁਖਮਣੀ ਨਾਮ ਆ। ਤੇ ਬਾਕੀ ਇਹਨਾਂ ਭਰਾਵਾਂ ਕੋਲੇ ਬਾਲ ਭੌਰੀਆਂ ਦੇ ਜਾਨਵਰ ਸਾਫ਼ ਹੁੰਦੇ ਹੈਗੇ ਤੇ ਚੰਗੇ ਕੱਦ ਕਾਠ ਦੀਆਂ ਸ਼ੌਕੀਨ ਘੋੜੀਆਂ ਵਛੇਰੀਆਂ ਰੱਖਦੇ ਆ ਭਰਾ ਪਹਿਲਾਂ ਤੋਂ ਹੀ। ਤੇ ਘੈਂਟ ਗੱਲਬਾਤ ਆ ਗਈ। ਇਹਦਾ ਕੀ ਪ੍ਰਾਈਜ਼ ਆ ਜੀ?
ਇਹ 18 ਲੱਖ ਰੁਪਈਆ ਜੀ।
ਠੀਕ ਆ ਜੀ। ਅੱਗੇ ਆ ਜਾਓ ਜੀ। ਆਹ ਨੁਗਰੇ ਤੇ ਆ ਜਾਓ ਜੀ।
ਇਹ ਸੁਲਤਾਨ ਦੀ ਹੈ ਜੀ।
ਇਹ ਸੁਲਤਾਨ ਦੀ, ਭਾਗਸਰ ਵਾਲੇ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ, ਭਾਗਸਰ ਵਾਲੇ ਸੁਲਤਾਨ ਦੀ ਬੱਚੀ ਆ। ਇਹ ਕਿੰਨੇ ਚਿਰ ਦੀ ਹੈ ਜੀ?
16 ਮਹੀਨੇ ਜੀ।
16 ਮਹੀਨੇ। ਠੀਕ ਹੈ। ਚੀਕੂ। ਠੀਕ ਹੈ।
ਇਹ ਬਾਟੋਂ ਬਾਹਰ ਆਈ।
ਬਾਟੋਂ ਬਾਹਰ ਆ। ਘੈਂਟ ਆ ਬਾਈ ਯਾਰ ਗੱਲਬਾਤ, ਪੂਰੇ ਕੱਦ ਕਾਠ ਆ। ਤੇ ਜਿਵੇਂ ਵਛੇਰੀਆਂ ਨਾ ਘੋੜੀਆਂ ਨਾਲ ਟੱਪੀਆਂ ਪੰਗਾਂ ਘੋੜੀਆਂ ਨਾਲੋਂ, ਮਹਾਰਾਜ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ। ਇਹਦਾ ਕੀ ਪ੍ਰਾਈਜ਼ ਹੈ ਜੀ?
ਇਹ 16 ਲੱਖ ਰੁਪਈਆ ਜੀ।
ਠੀਕ ਹੈ ਜੀ। ਆ ਜਾਓ ਜੀ, ਅੱਗੇ ਆ ਜਾਓ ਜੀ। ਲਓ ਮਿੱਤਰੋ, ਇੱਕ ਹੋਰ ਨਗੀਨਾ ਦਿਖਾਉਣੇ ਆ ਤੁਹਾਨੂੰ। ਸਿਰਾ ਗੱਲਬਾਤ ਆ ਗਈ। ਕੰਨਾਂ ਕੁੰਨਾਂ ਦੇ ਜਾਨਵਰ ਸ਼ੌਕੀਨ ਆ, ਕੱਦ ਕਾਠ ਹੱਸਣਾ ਪੱਖੋਂ।
ਇਹਨੇ ਦਾਣਾ ਖਾਧਾ ਹੀ ਨਹੀਂ ਅੱਜ।
ਹਾਂਜੀ ਬਾਈ ਜੀ, ਇਹਦੀ ਡਿਟੇਲ ਦੱਸੋ ਜੀ।
ਇਹ ਜੀ ਅਰਜਨ ਰੌਲੀ ਵਾਲੀ ਦੀ ਪੋਤੀ ਹੈ ਜੀ। ਜਿਹੜਾ ਸੇਖੇ ਘੋੜਾ ਪਾਲ ਕੋਲੇ, ਉਸ ਘੋੜੇ ਦੀ ਬੱਚੀ ਹੈ ਜੀ।
ਅਰਜਨ ਰੌਲੀ ਪਾਲ ਡਾਕਟਰ ਕੋਲੇ ਜਿਹੜਾ ਸੇਖੇ, ਠੀਕ ਆ, ਉਹਦੀ ਬੱਚੀ ਆ ਗਈ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਚਿਰ ਦੀ ਆ ਜੀ?
ਇਹ ਚਾਰ ਦੰਦ ਲੱਗ ਗਈ ਜੀ।
ਅੱਛਾ ਜੀ,
17 ਤਰੀਕ ਨੂੰ ਦਿਨ ਪੂਰੇ ਆ ਇਹਦੇ ਸੂਣ ਦੇ।
ਠੀਕ ਆ। ਆ 17 ਤਰੀਕ ਨੂੰ ਪੂਰੇ ਦਿਨ, 17 ਤਰੀਕ ਨੂੰ ਪੂਰੇ ਹੋ ਜਾਣਗੇ ਦਿਨ।
ਕੱਦ 64 ਇੰਚ ਆ ਜੀ। ਹੈ ਜੀ। ਹਾਂਜੀ ਹਾਂਜੀ। 17 ਤਰੀਕ ਨੂੰ ਲਾਟਰੀ ਨਿਕਲ ਆਊਗੀ।
ਠੀਕ ਆ, ਠੀਕ ਆ।
17 ਨੂੰ ਨਿਕਲਿਆ ਹੋਵੇ, 18 ਨੂੰ ਨਿਕਲਿਆ ਹੋਵੇ।
ਲਾਟਰੀ ਨਿਕਲ ਆਊਗੀ।
ਹਾਂਜੀ।
ਠੀਕ ਆ।
ਤੇ ਕੱਦ 64 ਇੰਚ ਆ।
ਕੱਦ 64 ਇੰਚ ਆ ਜੀ ਇਹਦਾ। ਹਾਂਜੀ।
ਤੇ ਕੀ ਪ੍ਰਾਈਜ਼ ਕਰਦੇ ਆ ਜੀ ਇਹਦਾ?
ਇਹਦਾ 11 ਲੱਖ ਰੁਪਈਆ ਜੀ।
ਠੀਕ ਹੈ ਜੀ। ਵਾਕਈ ਬਾਈ ਜਿਵੇਂ ਨਾ ਤੇਰੇ ਜਾਨਵਰ ਆ ਗਏ, ਸਹੀ ਆ ਗਏ ਗੱਲਬਾਤ, ਘੈਂਟ ਜਾਨਵਰ ਆ ਗਏ।
ਆਹ ਵੇਖ ਇਧਰ ਸਮੁੰਦਰੀ ਖੜੀ।
ਬਰੀਡ ਤੇ ਕੰਮ ਕਰਦਾ ਬਾਈ ਤੇ ਚੰਗੀ ਬਰੀਡ ਦੇ ਜਾਨਵਰ ਰੱਖਦਾ।
ਇਹ ਯੂਬੇ ਦੀ ਹੈ ਜੀ।
ਹਾਂਜੀ, ਇਹਦੇ ਬਾਰੇ ਦੱਸੋ ਜੀ।
ਇਹ ਯੂਬੇ ਦੀ ਹੈ ਜੀ, ਥਾੜੇ ਮੋੜ ਵਾਲੇ ਦੀ।
ਠੀਕ ਆ ਜੀ, ਅਜੂਬੇ ਦੀ। ਇਹ ਕਿੰਨੇ ਚਿਰ ਦੀ ਆ ਜੀ?
ਇਹ 15 ਮਹੀਨੇ ਦੀ ਜੀ।
15 ਮਹੀਨਿਆਂ ਦੀ। ਠੀਕ ਆ। ਕਿੰਨੀ ਹਾਈਟ ਆ ਜੀ ਇਹਦੀ?
60 ਇੰਚ ਹੈ ਜੀ।
ਠੀਕ ਆ, ਬਹੁਤ ਘੈਂਟ ਗੱਲਬਾਤ ਆ। ਇਹਦਾ ਪ੍ਰਾਈਜ਼ ਜੀ?
ਇਹਦਾ 2,70,000 ਰੁਪਈਆ ਜੀ।
ਠੀਕ ਆ ਜੀ। ਅੱਗੇ ਬਾਈ ਉਧਰ ਵੀ ਆ?
ਹਾਂਜੀ।
ਆਈ ਲੰਘ ਜੀਗੇ?
ਆਈ ਲੰਘਿਆ ਉਹ।
ਠੀਕ ਹੈ ਜੀ।
ਇਹਨਾਂ ਦਾ ਮੈਂ ਤੂੰ ਹੈ।
ਲੈ ਕੇ ਨਹੀਂ
ਲਓ ਮਿੱਤਰੋ, ਆ ਵੀ ਇਹਨਾਂ।
ਉਹਨਾਂ ਦੇ ਬਣਾ ਲੈਣੇ, ਇਹਨਾਂ ਦਾ ਕੀ।
ਅੱਛਾ, ਠੀਕ ਆ, ਠੀਕ ਆ, ਠੀਕ।
ਦੋ ਬੱਚੀਆਂ ਉਹ ਆ।
ਰੌਣਕ ਮੇਲਾ ਬਾਈ ਦੇ ਸਟੋਰੀ ਤੇ ਇੱਥੇ ਲੱਗਿਆ ਹੋਇਆ ਹੈਗਾ।
ਉਹ ਦੋ ਬਣਾ।
ਠੀਕ ਆ ਜੀ। ਸੱਜਣ ਮਿੱਤਰ ਆਏ ਹੋਏ ਹੈਗੇ।
ਦੋ ਵਛੇਰੀਆਂ ਇਹ ਜੀ।
ਦੋ ਵਛੇਰੀਆਂ ਆ ਗਈਆਂ ਜੀ।
ਹਾਂਜੀ।
ਆ ਜਾਓ ਇੱਧਰ, ਆ ਜਾਓ ਮਾੜਾ ਜਿਹਾ ਇੱਧਰੋਂ ਨਾ ਵੀਡੀਓ ਵਧੀਆ ਬਣੂਗੀ। ਲਓ ਮਿੱਤਰੋ, ਦੋ ਵਛੇਰੀਆਂ ਇਹਨਾਂ ਭਰਾਵਾਂ ਕੋਲੇ।
ਆ ਯਾਰ।
ਆਹ ਕਿਹੜੇ ਦੀ ਆ ਬਾਈ ਕਾਲੀ?
ਇਹ ਦਿਲਸ਼ਾਨ ਦੀ ਹੈ ਜੀ, ਜਿਹੜਾ ਦੇਵਰਾਜ ਰਣੀਏ ਦਾ ਜੀ।
ਦਿਲਸ਼ਾਨ ਦੀ। ਠੀਕ ਹੈ ਜੀ, ਜਿਹੜਾ ਦੇਵਰਾਜ ਰਣੀਏ ਦਾ।
ਹਾਂਜੀ।
ਠੀਕ ਹੈ ਜੀ। ਬਾਈ ਜੀ, ਜਿਹੜੀ ਦੂਜੀ ਆ ਜੀ ਨੁਕਰੀ?
ਨੁਕਰੀ ਸ਼ੇਰੇ ਪੰਜਾਬ ਦੀ ਹੈ ਜੀ।
ਸ਼ੇਰੇ ਪੰਜਾਬ ਦੀ ਨੁਕਰੀ।
ਹਾਂਜੀ, ਕਰੀ।
ਠੀਕ ਆ ਜੀ।
ਚਾ ਬਸ ਲਾ ਦੂੰ।
ਫੜੀ ਮੈਂ ਕਰ ਲਾਂਗਾ।
ਤੇ ਕਿੰਨੇ ਕਿੰਨੇ ਚਿਰ ਦੀਆਂ ਹੋਣਗੀਆਂ ਜੀ ਇਹ?
ਜਿਹੜੀ ਉਹ ਵਛੇਰੀ ਛੋਟੀ ਆ ਨਾ, ਕਾਲੀ ਵਾਲੀ, ਇਹਦਾ 7 6-7 ਮਹੀਨੇ ਦੀ ਹੈ।
ਅੱਛਾ ਜੀ, ਅੱਛਾ ਜੀ। 6-7 ਮਹੀਨਿਆਂ ਦੀ ਹੈ। ਕਿਹੜੇ ਦੀ ਆ ਹੈਗੇ?
ਇਹ ਯਾਰ ਬਣ ਕਿਹੜੀ ਦੱਸੀ ਬਾਈ ਨੇ?
ਅੱਛਾ, ਤੇ ਬਾਕੀ ਪ੍ਰਾਈਜ਼ ਵਗੈਰਾ ਜੀ ਇਹਦਾ? ਆ ਕਾਲੀ ਕਾਲੀ ਜੀ
ਕਾਲੀ ਹੈਗੀ ਦਿਲਸ਼ਾਨ ਦੀ।
ਦਿਲਸ਼ਾਨ ਦੀ। ਤੇ ਕੀ ਪ੍ਰਾਈਜ਼ ਹੈ ਜੀ ਇਹਦਾ?
ਇਹਨਾਂ ਦਾ 3.5 ਲੱਖ।
3.5 ਲੱਖ ਪ੍ਰਾਈਜ਼ ਕਰਦੇ ਆ ਬਾਈ। ਤੇ ਬਾਈ ਜੀ ਆਪਣਾ ਫੋਨ ਨੰਬਰ ਵਗੈਰਾ ਬੋਲ ਦਿਓ ਜੀ, ਉਹ ਬਾਈ ਕੋਲੇ ਲੈ ਜਾ ਮੈਂ ਕੋਈ ਨਾ। ਬਾਈ ਜੀ ਆਪਣਾ ਫੋਨ ਨੰਬਰ ਬੋਲ ਦਿਓ ਜੀ।
98886 69881।
ਅੱਛਾ ਜੀ, ਇੱਕ ਵਾਰੀ ਫੇਰ ਬੋਲ ਦਿਓ।
98886 69881।
ਲਓ ਮਿੱਤਰੋ, ਇਹਨਾਂ ਭਰਾਵਾਂ ਨਾਲ ਕਰ ਲਿਓ ਸੰਪਰਕ। ਚੰਗੇ ਜਾਨਵਰ ਰੱਖਦੇ ਆ ਤੇ ਬੰਦੇ ਵੀ ਪੂਰੇ ਚੰਗੇ ਆ, ਪੂਰੇ ਦਿਲਦਾਰ ਬੰਦੇ ਆ, ਸਾਫ ਸੁਥਰਾ ਇਹਨਾਂ ਦਾ ਕੰਮ ਆ। ਜਿਵੇਂ ਮਿੱਤਰੋ ਤੁਸੀਂ ਵੀਡੀਓ 'ਚ ਦੇਖਿਆ ਸਾਫ-ਸਾਫ ਜਾਨਵਰ ਆ, ਉਸ ਤਰ੍ਹਾਂ ਹੀ ਇਹਨਾਂ ਦਾ ਦਿਲ ਸਾਫ ਆ ਤੇ ਪੂਰੇ ਦਿਲਦਾਰ ਬੰਦੇ ਆ ਤੇ ਚੰਗਾ ਵਧੀਆ ਨਾਮ ਆ ਇਹਨਾਂ ਦਾ ਸਾਡੇ ਏਰੀਏ 'ਚ। ਸਿਰਾ ਗੱਲਬਾਤ ਆ। ਮਿਲਦੇ ਆ ਜੀ ਹੋਰ ਕਿਸੇ ਨਵੀਂ ਵੀਡੀਓ 'ਚ।
ਧੰਨਵਾਦ, ਧੰਨਵਾਦ।
ਧੰਨਵਾਦ ਜੀ।